ਉਹ 47 ਵੇਲੇ ਵਿਛੜ ਗਈ ਸੀ ਉਹਨੂੰ ਐ ਦੀ ਮੇਰੇ ਭਰਾ ਮਾਰਦੇ ਉਹਨਾਂ ਨੂੰ ਉਹਨਾਂ ਨੂੰ ਕਹਿੰਦੀ ਮੇਰੇ ਵੀ ਭਾਈ ਹੁੰਦੇ ਸੀ ਮੈਂ ਕਿਹਾ ਉਹ ਤਾਂ ਹੈਗੇ ਨੇ ਕਹਿੰਦੀ ਹੈਗੇ ਨੇ ਉਹ ਉਹ ਜਿਹੜੀ ਬੁੜੀ ਦੀ ਸਾਡੇ ਪਿੰਡ ਦੀ ਸੀ ਮੈਂ ਕਰਕੇ ਇੱਕ ਪਰਿਵਾਰ ਵੀ ਮਿਲਿਆ ਸੀ ਨਾ ਭਾਰਤ ਤੇ ਪਾਕਿਸਤਾਨ ਦਾ ਉਹ ਕਿੱਸਾ ਤੁਸੀਂ ਥੋੜਾ ਜਿਹਾ ਸੁਣਾਓ ਪਲੀਜ਼ ਉਹ ਤਾਂ ਬੜੀ ਲੰਮੀ ਹੋ ਜੂ ਕਹਾਣੀ ਇਹ ਫਿਰ ਤਾਂ 2 ਘੰਟਿਆਂ ਦੀ ਇੰਟਰਵਿਊ ਹੋ ਜੂਗੀ ਉਹ ਚਲ ਕੇ ਵੀ ਆ ਵੀ ਸਾਡੀ ਫਿਲਮ ਦੇਖ ਕੇ ਫਿਲਮ ਦੇਖ ਕੇ ਉਹਨਾਂ ਨੇ ਸਾਡੀ ਫਿਲਮ ਚ ਨੌ ਹੁੰਦੇ ਨੇ ਪੁਰਾਣੇ ਚਾਨਣ ਚਲਾ ਕਾ ਨਾਜ਼ਰ ਵੈਲੀਆਂ ਦਾ ਉਹ ਜਿਹੜੀ ਬੁੜੀ ਦੀ ਸਾਡੇ ਪਿੰਡ ਦੀ ਸੀ ਉਹ 47 ਵੇਲੇ ਵਿਛੜ ਗਈ ਸੀ ਉਹਨੂੰ ਐ ਦੀ ਮੇਰੇ ਭਰਾ ਮਾਰਤੇ ਉਹਨਾਂ ਨੂੰ ਉਹਨਾਂ ਨੂੰ ਭਰਾਵਾਂ ਨੂੰ ਐ ਦੀ ਸਾਡੀ ਭੈਣ ਮਾਰਦੀ ਤੇ ਈਲਵਾਲ ਦੀ ਸੀ ਸਾਡੇ ਉਹ ਜਦੋਂ ਉਹਨੇ ਨੌ ਸੋਨੇ ਕਹਿੰਦੀ ਤਾਂ ਮੇਰੇ ਪਿੰਡ ਦੇ ਨਾ ਉਹਨੇ ਉਹਨੇ ਫਿਰ ਮੈਨੂੰ ਫੋਨ ਕਰਿਆ ਮੇਰਾ ਨੰਬਰ ਪਿੱਛੇ ਹੁੰਦਾ ਹੈ ਫਿਲਮ ਦੇ ਉਹ ਮੈਨੂੰ ਜਦੋਂ ਉਹਨੇ ਗੱਲ ਕਰੀ ਕਹਿੰਦੀ ਵੀ ਐ ਕਰਕੇ ਫਲਾਣੇ ਫਲਾਣੇ ਨੂੰ ਜਾਣਦਾ ਮੈਨੂੰ ਮਗਰੋਂ ਕਹਿੰਦੀ ਤੂੰ ਕੀ ਦਾ ਮੁੰਡਾ ਐ ਮੈਂ ਕਿਹਾ ਜੀ ਮੈਂ ਐ ਕਰਕੇ ਕਰਨੈਲ ਦਾ ਮੁੰਡਾ ਮਿਸਯਾ ਮੋਬੜੀ ਦਾ ਪੋਤਾ ਮੈਂ ਕਹਿੰਦੀ ਉਹਦੇ ਕੋਲ ਤਾਂ ਮੈਂ ਚਰਖਾ ਕਰਦੀ ਹੁੰਦੀ ਸੀ ਕਹਿੰਦੀ ਮੇਰੇ ਵੀ ਭਾਈ ਹੁੰਦੇ ਸੀ ਮਹਾ ਉਹ ਤਾਂ ਹੈਗੇ ਨੇ ਕਹਿੰਦੀ ਹੈਗੇ ਨੇ ਉਹ ਹਰਨਾਮ ਸੀ ਇੱਕਦਣਾ ਇੱਕ ਉਹ ਨੂੰ ਮਿਹਰਦੀਨ ਸੀ ਫਿਰ ਮੈਂ ਉਹਨਾਂ ਦੀ ਗੱਲ ਕਰਾਈ ਜਾ ਕੇ ਫਿਰ ਉਹ ਫਿਰ ਉਹਨੂੰ ਮੈਂ ਮਿਲਣ ਗਿਆ ਉੱਥੇ ਇਸੇ ਕਰਕੇ ਪਾਕਿਸਤਾਨ ਨਾਲ ਮੁਹੱਬਤ ਹੈ ਉੱਥੇ ਸਾਡੇ ਪਿੰਡੋਂ ਜਿੰਨੇ ਵੀ ਗਏ ਹੋਏ ਨੇ ਈਲਵਾਲ ਤੋਂ ਉਹ ਸਾਰਾ ਪਿੰਡੀ ਸਰਗੋਦੇ ਕੋਲੇ ਬੈਠਾ ਹੈ ਉਹ ਕੱਲਾ ਕੱਲਾ ਘਰਨੇ ਸਾਨੂੰ ਰੋਟੀ ਕਰੀ ਵੀ ਸਾਡੇ ਪਿੰਡੋਂ ਆਇਆ ਕਿਉਂਕਿ ਮੇਰੇ ਜਿਹੜੇ ਦਾਦਾ ਜੀ ਸੀ ਉਹਨਾਂ ਨੂੰ ਘੋੜਿਆਂ ਦੇ ਉੱਤੇ ਗੱਡਿਆਂ 'ਚ ਛੱਡ ਕੇ ਆਏ ਸੀ ਬਾਰਡਰ ਕ੍ਰੋਸ ਕਰਾ ਕੇ ਆਏ ਸੀ ਇਸ ਕਰਕੇ ਉਹ ਕਹਿੰਦੇ ਸੀ ਤਾਂ ਜੋ ਵੀ ਆ ਵੀ ਸੋਡੇ ਕਰਕੇ ਬੱਚੇ ਹੋਏ ਆ ਸੋਡੀ ਦੇਣ ਐ ਤਾਂ ਕਰਕੇ ਮੁਹੱਬਤ ਉਹ ਕਰਦੇ ਨੇ ਸਾਨੂੰ ਵੀ ਸਾਡੇ ਬਜ਼ੁਰਗਾਂ ਦਾ ਚੰਗਾ ਕਰਿਆ ਹੋਇਆ ਜਦੋਂ ਉੱਥੇ ਜਾਂਦੇ ਆ ਚੰਗਾ ਸੁਣਦੇ ਆ ਉਹਨਾਂ ਬਾਰੇ ਤਾਂ ਚੰਗਾ ਲੱਗਦਾ ਉੱਥੇ ਇੰਡਸਟਰੀ ਇਹ ਪੰਜਾਬ ਦੀ ਇੰਡਸਟਰੀ ਦਾ ਕਿੰਨਾ ਕ੍ਰੇਜ਼ ਦੇਖਣ ਨੂੰ ਮਿਲਿਆ ਤੁਹਾਨੂੰ ਇੱਧਰ ਆਪਣੀ ਫਿਲਮਾਂ ਦੇਖਦੇ ਨੇ ਉਹ ਆਪਣੀ ਗਾਣੇ ਸੁਣਦੇ ਨੇ ਸਿੱਧੂ ਮੂਸੇਵਾਲੇ ਦਾ ਬੱਚੇ-ਬੱਚੇ ਨੂੰ ਪਤਾ बच्चे बच्चे ਨੂੰ ਪਤਾ ਹੈ ਮੇਰੇ ਨਾਲ ਮੁੰਡਾ ਸੀਗਾ ਉਹਦਾ ਪਿੰਡ ਉਧਰ ਹੈ ਮੁੱਸੇ ਦੇ ਕੋਲੇ ਆ ਉਹ ਉਹਨੂੰ ਐ ਦੇਖਦੇ ਤੇ ਵੀ ਹਏ ਤੂੰ ਸਿੱਧੂ ਮੁੱਸੇ ਵਾਲੇ ਦਾ ਕੰਡੋਆ ਤੇ ਜਨ ਕਿ ਵੀ ਐ ਸਮਝ ਲਓ ਵੀ ਸਾਰਾ ਆਪਣਾ ਆਪਣਾ ਇਸ ਨੂੰ ਲਾਈਕ ਕਰਦੇ ਆ ਫਿਲਮਾਂ ਨੂੰ ਸਾਨੂੰ ਵੀ ਕਹਿੰਦੇ ਯਾਰ ਤੁਹਾਡੀਆਂ ਫਿਲਮਾਂ ਅਸੀਂ ਫੈਮਿਲੀ ਚ ਬਹਿ ਕੇ ਦੇਖਦੇ ਆ